ਬਹੁਤ ਸਾਰੇ ਲੋਕ ਆ ਜਿਹੜੇ ਦਿਲਜੀਤ ਦੋਸਾਂਝ 'ਤੇ ਹਮੇਸ਼ਾ ਅਸੀਂ ਦੇਖਦੇ ਹਾਂ ਇਲਜ਼ਾਮ ਹੀ ਲਾਉਂਦੇ ਰਹਿੰਦੇ ਨੇ। ਸੋਸ਼ਲ ਮੀਡੀਆ 'ਤੇ ਆਪਣੇ ਆਪ ਨੂੰ ਹਿੱਟ ਕਰਨ ਦੇ ਲਈ ਦਿਲਜੀਤ ਦੋਸਾਂਝ ਨੂੰ ਹਮੇਸ਼ਾ ਘਿਰੀ ਰੱਖਦੇ ਨੇ। ਔਰ ਦੂਜੇ ਪਾਸੇ ਕੁਝ ਕੁ ਲੋਕਾਂ ਦੇ ਇਹ ਵੀ ਕਮੈਂਟ ਨੇ ਕਿ ਦਿਲਜੀਤ ਦੋਸਾਂਝ ਜਾਣਬੁੱਝ ਕੇ ਵਿਵਾਦ ਆ ਜਿਹੜੇ ਪੈਦਾ ਕਰਦਾ, ਜਾਣਬੁੱਝ ਕੇ ਕੰਟਰੋਵਰਸੀਆਂ, ਥੋੜ੍ਹੇ ਦਿਨਾਂ ਬਾਅਦ ਜਾਣਬੁੱਝ ਕੇ ਕੰਟਰੋਵਰਸੀਆਂ ਜਿਹੜੀਆਂ ਲੈ ਕੇ ਆਉਂਦਾ। ਪਿੱਛੇ ਜਿਹੇ ਬਹੁਤ ਰੌਲਾ ਪਿਆ ਦਿਲਜੀਤ ਦੋਸਾਂਝ ਦਾ ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ, ਠੀਕ ਹੈ, ਚਾਹੇ ਦਲੇਰ ਮਹਿੰਦੀ ਲਾ ਲਈਏ, ਚਾਹੇ ਮੀਕਾ ਲਾ ਲਈਏ, ਹਮੇਸ਼ਾ ਬੋਲਦੇ ਆਣਗੇ। ਆਹ ਚੀਜ਼ ਚੁੱਭਦੀ ਹੈ ਇਹਨਾਂ ਨੂੰ, ਸਟੇਜਾਂ 'ਤੇ ਖੜ੍ਹੀ ਦਿਖਦੀ ਹੈ ਤਾਂ ਇਹ ਦਸਤਾਰ ਆ ਜਿਹੜੀ ਇਹ ਚੁੱਭਦੀ ਹੈ। ਹੁਣ ਦਿਲਜੀਤ ਦੋਸਾਂਝ ਪਿੱਛੇ ਜੇ ਕੇ ਬੀ ਸੀ ਦੇ ਵਿੱਚ ਜਾ ਕੇ ਆਏ ਨੇ, ਕੌਣ ਬਣੇਗਾ ਕਰੋੜਪਤੀ, amitabhbachchan ਕੋਲੇ। ਉੱਥੇ ਉਹ ਕਿਸ ਮਕਸਦ ਦੇ ਲਈ ਗਏ ਸੀ ਉਹਦੇ ਉਹ ਵੀ ਆਪਾਂ ਗੱਲਬਾਤ ਕਰਾਂਗੇ। ਪਰ ਉਸ ਦਾ ਬਹੁਤ ਵੱਡਾ ਜਿਹੜੇ ਲਾ ਲਈਏ ਵਿਰੋਧੀਆਂ ਨੇ ਬਹੁਤ ਜ਼ਿਆਦਾ ਫਾਇਦਾ ਖੱਟਿਆ ਉਸ ਚੀਜ਼ ਦਾ ਕਿ ਦਿਲਜੀਤ ਦੋਸਾਂਝ ਕਿਉਂ ਗਿਆ, ਇਹ amitabhbachchan ਇਹ ਗੱਦਾਰ ਆ, ਕਿਉਂ ਇਹਦੇ ਮਗਰ ਲੱ ਕਿਉਂ ਇਹਦੇ ਕੋਲੇ ਕੇ ਬੀ ਸੀ ਦੇ ਚੈਨਲ 'ਤੇ ਕਿਉਂ ਕੌਣ ਬਣੇਗਾ ਕਰੋੜਪਤੀ 'ਤੇ ਕਿਉਂ ਗਿਆ ਇਹ, ਕਿ ਇਹਦੇ ਕੋਲੇ ਪੈਸੇ ਹੈ ਨਹੀਂ, ਕਿਉਂ ਉਸਦਾ ਸ਼ੋਅ ਲਾਉਣ ਗਿਆ, ਕਿ ਇਹ ਗੱਦਾਰ ਆ, ਇਹਨੇ ਚੁਰਾਸੀ ਦੇ ਵਿੱਚ ਮਤਲਬ ਕਹਿ ਦਈਏ ਕਿ amitabhbachchan ਖੁਦ ਨਾਲ ਸੀ, ਇਹਦਾ ਵਿੱਚ ਹਿੱਸਾ ਪੱਤੀ ਸੀ, ਇਹ ਨਾਲ ਰਲਿਆ ਹੋਇਆ ਸੀ ਰਾਜੀਵ ਗਾਂਧੀ ਦੇ, ਕਾਂਗਰਸ ਦੇ ਨਾਲ ਸੀ। ਬਹੁਤ ਸਾਰੇ ਸਵਾਲ ਕਿ ਇਹ ਦਿਲਜੀਤ ਦੋਸਾਂਝ ਕਿਉਂ ਗਿਆ। ਪਰ ਅਸਲ ਗੱਲ ਤਾਂ ਇਹ ਵੀ ਆਉਂਦੀ ਆ, ਜੇ ਅੱਜ ਹੁਣ amitabhbachchan Punjab ਦੇ ਵਿੱਚ ਜੇਕਰ ਕੋਈ ਬੁਲਾਉਂਦਾ, ਜੇ ਉਹ ਆਉਂਦਾ, ਤਾਂ ਜਿਹੜੇ ਲੋਕ ਅੱਜ ਦਿਲਜੀਤ ਦੋਸਾਂਝ ਨੂੰ ਗਲਤ ਕਹਿ ਰਹੇ ਨੇ, ਉਹੀ ਲੋਕ ਪਹਿਲਾਂ amitabhbachchan ਦੇ ਨਾਲ ਫੋਟੋ ਖਿਚਾਉਣ ਤੱਕ ਜਾਣਗੇ, ਹੈਲੋ ਮਿਲਾਉਣ ਤੱਕ ਦੇ ਨਾਲ ਜਾਣਗੇ ਕਿ amitabhbachchan ਆਇਆ, ਬਹੁਤ ਵੱਡੀ ਹਸਤੀ ਹੈ। ਇਹ ਸਾਡੇ ਲੋਕਾਂ ਦੀ ਸੋਚ ਇਹ ਇੱਥੋਂ ਤੱਕ ਹੈ। ਜਦੋਂ ਕੋਈ ਦੂਜਾ ਜਾਵੇ, ਹਾਲਾਂਕਿ ਇਸ ਦਾ ਸਪਸ਼ਟੀਕਰਨ ਦਿਲਜੀਤ ਦੋਸਾਂਝ ਨੇ ਗੁੱਸੇ ਦੇ ਵਿੱਚ ਵੀ ਦੇ ਵੀ ਦਿੱਤਾ, ਲੋਕਾਂ ਨੂੰ ਕਹਿ ਵੀ ਦਿੱਤਾ ਕਿ ਉਹ ਕਿਸ ਮਕਸਦ ਦੇ ਲਈ ਆ ਜਿਹੜਾ ਕੌਣ ਬਣੇਗਾ ਕਰੋੜਪਤੀ ਜਿਹੜਾ ਇੰਟਰਨੈਸ਼ਨਲ ਚੈਨਲ ਆ ਵਧੀਆ, ਕਿਉਂ ਗਿਆ ਸੀ ਉੱਥੇ। ਉਹ ਪੰਜਾਬ ਦੀ ਗੱਲ ਕਰਨ ਗਿਆ ਸੀ, ਪੰਜਾਬ ਦੇ ਹੱਕ ਦੀ ਗੱਲ ਕਰਨ ਗਿਆ ਸੀ ਕਿ ਇੰਟਰਨੈਸ਼ਨਲ ਚੈਨਲ ਹੈ ਕਿ ਲੋਕ ਡੋਨੇਟ ਕਰਨਗੇ ਕੁਛ ਨਾ ਕੁਛ। ਪਰ ਜਿਹੜੀ ਦਿਲਜੀਤ ਦੋਸਾਂਝ ਨੂੰ ਤਾਂ ਸਭ ਤੋਂ ਵੱਡੀ ਗੱਲ ਇਹ ਵੀ ਕਹੀ ਹੈ ਕਿ ਪੰਜਾਬ ਚਾਹੇ ਅੱਜ ਜ਼ਖਮੀ ਹੈ ਪਰ ਉੱਠੂਗਾ ਜ਼ਰੂਰ। ਇਹ ਪੰਜਾਬ ਕਦੇ ਇਸ ਤਰ੍ਹਾਂ ਨਹੀਂ ਹੋਇਆ ਕਿ ਜੇ ਕਿਸੇ ਨੇ ਕੋਈ ਮਾਰ ਵੀ ਪੈਂਦੀ ਹੈ, ਚਾਹੇ ਪਹਿਲਾਂ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਜਿਹੜੇ ਅਟੈਕ ਹੁੰਦੇ ਰਹੇ ਨੇ ਪੰਜਾਬ 'ਤੇ, ਪਰ ਪੰਜਾਬ ਜ਼ਖਮੀ ਜ਼ਰੂਰ ਹੋਇਆ, ਪੰਜਾਬ ਫਿਰ ਦੁਬਾਰਾ ਉੱਠ ਖੜ੍ਹਦਾ। ਪਰ ਸਾਡੇ ਲੋਕਾਂ ਦੀ ਸੋਚ ਕੁਝ ਹੋਰ ਹੈ। ਦਿਲਜੀਤ ਦੋਸਾਂਝ ਨੇ ਅੱਜ ਪੰਜਾਬ ਦਾ ਰੋਸ਼ਨ ਸਾਰੀ ਇੰਡੀਆ ਦੇ ਵਿੱਚ ਚਮਕਾਇਆ ਹੋਇਆ, ਜਿੱਥੇ ਵੀ ਜਾਂਦਾ ਪੰਜਾਬੀ ਆ ਗਏ ਹੋਏ, ਇੱਕ ਇਹ ਫਿਰ ਡਾਇਲੋਗ ਹੀ ਫੇਮਸ ਕਰਦਾ। ਬਹੁਤ ਸਾਰੇ ਲੋਕ ਬਹੁਤ ਇੱਥੋਂ ਤੱਕ ਕਿ ਕਈ ਸਿੰਗਰ ਵੀ ਇਹ ਹੁਣ ਜਾ ਕੇ ਕਹਿ ਦਿੰਦੇ ਕਹਿ ਦਿੰਦੇ ਨੇ ਕਿ ਪੰਜਾਬੀ ਆ ਗਏ ਹੋਏ।
ਕੋਈ ਕਹਿੰਦਾ ਦਿਲਜੀਤ ਦੋਸਾਂਝ ਘੱਟ ਪੜ੍ਹਿਆ ਲਿਖਿਆ, ਕੋਈ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਹੈਗਾ। ਸੌ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਦਲਜੀਤ ਦਿਲਜੀਤ ਦੋਸਾਂਝ ਦੇ ਖਿਲਾਫ ਆ ਜਿਹੜੀਆਂ ਬੋਲੀਆਂ ਜਾਂਦੀਆਂ, ਪਰ ਉਹ ਨਹੀਂ ਪਰਵਾਹ ਕਰਦਾ ਝੋਟਾ। ਉਹ ਆਪਦਾ ਕੰਮ ਆ, ਉਹਦਾ ਫੋਕਸ ਹੈ, ਉਹ ਲਗਾਤਾਰ ਉਸ ਕੰਮ 'ਤੇ ਆਪਦੇ 'ਤੇ ਲੱਗਿਆ ਹੋਇਆ। ਪੰਜਾਬ ਦਾ ਨਾਮ ਉਹ ਰੋਸ਼ਨ ਕਰਦਾ ਹੀ ਰਹੂਗਾ। ਉਹ ਕਹਿੰਦਾ ਪੰਜਾਬ ਕਦੇ ਮੇਰੇ ਦਿਲ 'ਚੋਂ ਨਿਕਲ ਨਹੀਂ ਸਕਦਾ। ਬਾਕੀ ਜਿਹੜੇ ਵਿਰੋਧੀ ਨੇ ਉਹਨਾਂ ਨੇ ਬੋਲੀ ਜਾਣਾ, ਉਹਨਾਂ ਦੀ ਰੋਜੀ ਰੋਟੀ ਚੱਲਦੀ ਹੈ, ਚੰਗੀ ਗੱਲ ਹੈ।